ਪੁਲਿਸ ਦੀ ਮੌਜੂਦਗੀ, ਪੁਲਿਸ ਦੀ ਪਹੁੰਚ ਅਤੇ ਪੁਲਿਸ ਦਾ ਹਾਈਟੈਕ ਹੋਣਾ ਜਿੰਨਾ ਮਜ਼ਬੂਤ ਹੋਏਗਾ, ਸੂਬੇ ਦੇ ਵਿੱਚ ਕ੍ਰਾਈਮ ਉਨਾ ਹੀ ਕੰਟਰੋਲ ਦੇ ਵਿੱਚ ਹੋਵੇਗਾ ਅਤੇ ਸੁਰੱਖਿਆ ਦਾ ਘੇਰਾ ਉਨਾ ਹੀ ਮਜ਼ਬੂਤ ਹੋਏਗਾ। ਪੰਜਾਬ ਦੇ ਵਿੱਚ ਅੱਜ ਫਿਰ ਇੱਕ ਇਹੋ ਜਿਹੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਨੂੰ ਚਾਰ ਸੌ ਦਸ ਹਾਈਟੈਕ ਗੱਡੀਆਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਤੁਸੀਂ ਇਹ ਵੇਖ ਸਕਦੇ ਹੋ, ਗੱਡੀਆਂ ਦਾ ਕਾਫਿਲਾ ਜਿਹੜਾ ਹੈਗਾ ਇਹ ਇੱਥੇ ਫਿਲੌਰ ਦੇ ਵਿੱਚ ਫਿਲਹਾਲ ਖੜਾ ਕੀਤਾ, ਕਿਉਂਕਿ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਨੂੰ ਹਰੀ ਝੰਡੀ ਦਿਖਾਣਗੇ, ਜਿਸ ਤੋਂ ਬਾਅਦ ਪੁਲਿਸ ਦੇ ਕੋਲ ਇਹ ਗੱਡੀਆਂ ਜਿਹੜੀਆਂ ਹੈਗੀਆਂ ਉਹ ਆ ਜਾਣਗੀਆਂ ਤੇ ਕਿਤੇ ਨਾ ਕਿਤੇ ਜਿਹੜਾ ਇੱਕ ਸੁਰੱਖਿਆ ਦਾ ਘੇਰਾ ਪੰਜਾਬ ਦੇ ਵਿੱਚ ਉਹ ਮਜ਼ਬੂਤ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ। ਖਾਸ ਗੱਲ ਇਹ ਵੀ ਹੈਗੀ ਹੈ ਕਿ ਪੰਜਾਬ ਮਹਿਲਾ ਪੁਲਿਸ ਮਹਿਲਾ ਮਿੱਤਰ ਗੱਡੀਆਂ ਵੀ ਇਸ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ ਨੇ। ਖਾਸ ਤੌਰ ਤੇ ਮਹਿਲਾਵਾਂ ਦੇ ਪ੍ਰਤੀ ਹੋਣ ਵਾਲੇ ਅਪਰਾਧ ਦੇ ਉੱਤੇ ਕੰਟਰੋਲ ਕਰਨਾ ਤੇ ਉਹਨਾਂ ਦੇ ਉਹਨਾਂ ਮਾਮਲਿਆਂ ਦੇ ਨਾਲ ਨਜਿੱਠਣ ਵਾਸਤੇ ਇਹਨਾਂ ਗੱਡੀਆਂ ਨੂੰ ਸੜਕਾਂ ਤੇ ਉਤਾਰਿਆ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਫਿਲੌਰ ਦੇ ਵਿੱਚ ਮੌਜੂਦ ਹਾਂ, ਜਿੱਥੇ ਗੱਡੀਆਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਪੁਰਦ ਕਰ ਰਹੇ ਨੇ ਪੰਜਾਬ ਪੁਲਿਸ ਨੂੰ। ਮੈਂ ਥੋੜਾ ਜਿਹਾ ਇਹਨਾਂ ਗੱਡੀਆਂ ਬਾਰੇ, ਕਿਸ ਤਰ੍ਹਾਂ ਦੇ ਨਾਲ ਵਰਕਿੰਗ ਰਹੇਗੀ?
ਇਹ ਜਿਹੜੀਆਂ ਜੀ ਕ੍ਰਾਈਮ ਅਗੇਂਸਟ ਵੂਮਨ ਦੀਆਂ ਜੋ ਕੰਪਲੇਂਟਸ ਨੇ, ਉਹਦੇ ਰਿਗਾਰਡਿੰਗ ਜੋ ਵੀ ਡੀਲਿੰਗ ਹੋਊਗੀ, ਉਹਦੇ ਵਾਸਤੇ ਜਿਹੜੀਆਂ ਗੱਡੀਆਂ ਜਿਹੜੀਆਂ ਯੂਜ਼ ਕੀਤੀਆਂ ਜਾਣਗੀਆਂ, ਜੋ ਕਿ ਸਪੈਸ਼ਲ ਜਿਹੜੇ ਮਹਿਲਾ ਮਿੱਤਰ ਨੂੰ ਜਿਹੜਾ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਸਰਕਾਰ ਵੱਲੋਂ।
ਹੂੰ ਹੂੰ ਕਿੰਨਾ ਨੰਬਰ ਡਾਇਲ ਕਰਨਾ ਹੋਵੇਗਾ, ਕਿਸ ਤਰ੍ਹਾਂ ਦੇ ਨਾਲ ਜੇ ਕਿਸੇ ਮਹਿਲਾ ਨੂੰ ਜ਼ਰੂਰਤ ਪੈਂਦੀ ਹੈ ਤਾਂ ਕਿਸ ਤਰ੍ਹਾਂ ਦੇ ਨਾਲ ਉਹ ਇਹ ਸਹਾਇਤਾ ਲੈ ਸਕਦੀ ਹੈ?
ਵਨ ਵਨ ਟੂ ਜਿਹੜੀ ਹੈਲਪਲਾਈਨ ਹੈ, ਉਹਦੇ 'ਤੇ ਕਾਲ ਕਰਕੇ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਅਗਰ ਕਿਸੇ ਲੇਡੀਜ਼ ਨੂੰ ਆਉਂਦੀ ਹੈ ਤੇ ਉਹ ਉੱਥੇ ਕੰਪਲੇਨ ਕਰ ਸਕਦੀ ਹੈ ਤੇ ਉਹਨੂੰ ਜਿਹੜਾ ਰਿਸਪੋਂਡ ਕੀਤਾ ਜਾਏਗਾ।
ਹਾਈਟੈਕ ਬਣਾਇਆ ਗਿਆ ਇਹਨਾਂ ਗੱਡੀਆਂ ਨੂੰ, ਕਿਸ ਤਰ੍ਹਾਂ ਦੇ ਨਾਲ ਹਾਈਟੈਕ ਹੋਣਗੀਆਂ ਮੈਮ ਤੇ ਇਸ ਦਾ ਕੀ ਫਾਇਦਾ ਹੋਵੇਗਾ?
ਇਹਦੇ ਵਿੱਚ ਹਰ ਤਰੀਕੇ ਦੀ ਜਿਹੜੀ ਹੈ ਕਿ ਵਾਇਰਲੈਸ ਵਗੈਰਾ ਵਾਲੀ ਜਿਹੜੀ ਫੈਸਿਲਿਟੀ ਉਹ ਪ੍ਰੋਵਾਈਡ ਕਰਾਈ ਗਈ ਹੈ, ਤਾਂ ਕਿ ਜਦੋਂ ਵੀ ਕੋਈ ਵੀ ਰਿਸ ਆਉਂਦੀ ਹੈ ਕੰਪਲੇਂਟ, ਇਮੀਡੀਏਟ ਜਿਹੜਾ ਰਿਸਪੋਂਸ ਜਿਹੜਾ ਵਾ ਉਹ ਕੀਤਾ ਜਾਵੇ ਤੇ ਜਿਹੜਾ ਵਾ ਜਿੱਥੇ ਕੰਪਲੇਨੈਂਟ ਨੂੰ ਜੋ ਪ੍ਰੋਬਲਮ ਹੈ, ਉੱਥੇ ਪਹੁੰਚ ਕੇ ਜਿਹੜੀ ਉਹਨੂੰ ਹੈਲਪ ਪ੍ਰੋਵਾਈਡ ਕਰਾਈ ਜਾਵੇ।
ਕੋਈ ਰਿਸਪੌਂਸ ਟਾਈਮ ਵੀ ਰੱਖਿਆ ਗਿਆ ma'am?
Response time as quick as possible ਹੈ ਕਿ ਵੀ ਜਿਹੜਾ ਵਾ ਉਹ ਪ੍ਰੋਵਾਈਡ ਕੀਤਾ ਜਾਏਗਾ ਉਹਨਾਂ ਨੂੰ ਰਿਸਪੋਂਡ ਉਹਦੇ ਵਿੱਚ।
ਤਾਂ ਵੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਹਾਈਟੈਕ ਗੱਡੀਆਂ ਜਿਹੜੀਆਂ ਹੈਗੀਆਂ ਉਹ ਤਿਆਰ ਕੀਤੀਆਂ ਗਈਆਂ ਨੇ ਤੇ ਇਹਨਾਂ ਦੇ ਵਿੱਚ ਉਹ ਸਾਰੇ ਸਿਸਟਮ ਲਗਾਏ ਗਏ ਨੇ ਜਿਹੜੇ ਕਿ ਇਹ ਸੁਨਿਸ਼ਚਿਤ ਕਰਨ ਕਿ ਜੇ ਲੋੜ ਪੈਂਦੀ ਹੈ ਤਾਂ ਤੁਰੰਤ ਜਿਹੜੀ ਹੈ ਮਦਦ ਪੁਲਿਸ ਦੀ ਉਹ ਵਿਕਟਮ ਤੱਕ ਪਹੁੰਚ ਸਕੇ। ਤੁਸੀਂ ਵੇਖ ਸਕਦੇ ਹੋ ਕਿ ਵੱਡਾ ਕਾਫਿਲਾ ਜਿਹੜਾ ਹੈਗਾ, ਅੱਡੋ ਅੱਡ ਗੱਡੀਆਂ ਜਿਹੜੀਆਂ ਹੈਗੀਆਂ ਇਸ ਬੇੜੇ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ ਨੇ ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਵੱਡੀ ਸੰਖਿਆ ਦੇ ਵਿੱਚ ਅੱਜ ਗੱਡੀਆਂ ਇਹ ਪੰਜਾਬ ਪੁਲਿਸ ਨੂੰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਚਾਰ ਸੌ ਦਸ ਗੱਡੀਆਂ ਜਿਹੜੀਆਂ ਹੈਗੀਆਂ ਉਹ ਪੰਜਾਬ ਪੁਲਿਸ ਨੂੰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਕੁਲਵੀਰ ਦੀਵਾਨ, INDIA NEWS, Phillaur.